ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਕੁਦਰਤੀ ਖੇਤੀ ਕਿਸਾਨ ਮਨਪ੍ਰੀਤ ਸਿੰਘ, ਪਿੰਡ ਦੁੱਗਰੀ, ਨੇੜੇ ਘਨੌਲੀ। ਜਿਵੇਂ ਤੁਸੀਂ ਜਾਣਦੇ ਹੋ ਵੀ ਆਪਾਂ ਕੁਦਰਤੀ ਖੇਤੀ ਤਹਿਤ ਜਿਹੜੀ ਕਣਕ ਦੀ ਫਸਲ ਲਗਾ ਰਹੇ ਆ, ਅਤੇ ਕਣਕ ਆ ਜਿਹੜੀ ਆਪਣੀ ਹੁਣ ਪਹਿਲੇ ਪਾਣੀ ਲਗਾਉਣ ਤੋਂ ਬਾਅਦ ਹੁਣ ਉਹਨੂੰ ਜਿਵੇਂ ਲੋਕੀ ਤਾਂ ਯੂਰੀਆ ਪਾਉਂਦੇ ਆ ਵੀ ਕਣਕ ਨੂੰ ਗਰੋਥ ਹੋਵੇ ਅਤੇ ਟਿਲਰਿੰਗ ਵਧੀਆ ਹੋਵੇ ਅਤੇ ਰੰਗ ਚੇਂਜ ਹੋ ਜਾਵੇ, ਤੱਤ ਮਿਲੇ। ਆਪਾਂ ਨੈਚੁਰਲ ਤਰੀਕੇ ਨਾਲ ਖੇਤੀ ਕਰਦੇ। ਆਪਣਾ ਦੁੱਧ ਆ ਜੀ 3 ਕਿੱਲੋ, ਇਹਨੂੰ ਜਮਾ ਕੇ ਦਹੀਂ ਬਣਾ ਕੇ ਇਹਨੂੰ 10 ਦਿਨਾਂ ਵਾਸਤੇ ਮਿੱਟੀ ਦੇ ਭਾਂਡੇ ਵਿੱਚ ਰੱਖਿਆ ਹੋਇਆ ਹੈ। 10 ਦਿਨ ਬਾਅਦ ਇਹਦੇ ਵਿੱਚ 3 ਕਿੱਲੋ ਦੁੱਧ ਆ, ਇਹਦੇ ਵਿੱਚ 6 ਕਿੱਲੋ ਪਾਣੀ ਮਿਲਾ ਕੇ ਇਹਦੀ ਰੱਸੀ ਰਿੜਕ ਕੇ ਫਿਰ ਇਹਨੂੰ ਪ੍ਰਤੀ ਪੰਪ ਆ ਜਿਹੜਾ ਵਿੱਚ ਮਿਲਾ ਕੇ, ਠੀਕ ਹੈ ਜੀ, ਇਹ ਹੋ ਗਿਆ 3 ਕਿੱਲੋ ਦੁੱਧ ਹੋ ਗਿਆ, 6 ਲੀਟਰ ਪਾਣੀ ਹੋ ਗਿਆ, 9 ਲੀਟਰ ਇਹ ਹੋ ਗਿਆ। ਅਤੇ ਪਾਥੀਆਂ ਦਾ ਪਾਣੀ ਜਿਹੜਾ ਪਹਿਲਾਂ ਦੱਸਿਆ ਤਾਂ ਮਿਕਸ ਕਰਕੇ ਆਪਾਂ ਸਪਰੇਅ ਕਰਾਂਗੇ ਅਤੇ ਗਰੋਥ ਪ੍ਰਮੋਟਰ ਵਾਸਤੇ ਤੱਤ ਮਿਲਣਗੇ ਜ਼ਰੂਰੀ। ਹਾਂਜੀ।